ਬਾਬੇ ਦਾ ਗ੍ਰਾਹਕ ਘੋੜਾ ਜਿਹੜੀ ਅੱਠਵੇਂ ਨੰਬਰ ਤੇ ਰਹਿ ਗਿਆ।
ਚੱਲ ਆ ਜਾ। ਅੱਛਾ, ਕੌਣ ਦਿਖਾਉਂਦੇ ਆ ਤੈਨੂੰ?
ਜਵਾਕ ਮੋਬਾਈਲ ਤੇ ਨਹੀਂ ਚੱਲਦਾ।
ਹਾਂ ਹਾਂ, ਕੀ ਆਖਦੇ ਆ ਵੀ ਆਹ ਵੇਖ।
ਹੈਰੀ ਸੰਧੂ ਦਾ ਆਇਆ ਆਪਣਾ ਕਿੰਨਵੇਂ ਨੰਬਰ ਪਹਿਲੇ ਤੇ।
ਹੈਰੀ ਗਿੱਲ।
ਹੈਰੀ।
ਹਾਂ, ਅਖੇ ਉਹਦਾ ਪਹਿਲੇ ਨੰਬਰ ਤੇ ਆ ਗਿਆ। ਕੱਲ ਪਰਸੋਂ ਆਖੀ ਜਾਂਦਾ ਸੀ ਬਾਬਾ, ਉਹ ਆਂਹਦਾ ਕੁਰਬਾਨੀ ਤੋਂ ਮੇਰਾ ਨਾਂ ਲਿਖੋ, ਆਂਹਦਾ ਪਹਿਲਾਂ ਸਾਰਿਆਂ ਨਾਲੋਂ ਮੈਂ ਕੁਰਬਾਨੀ ਦੇਊਂਗਾ, ਆਂਹਦਾ ਕੋਈ ਗੱਲ ਹੋਈ ਤਾਂ।
ਕਾਹਦੀ ਕੁਰਬਾਨੀ ਦਿੰਦਾ?
ਉਹ ਦੇਣੀ ਕੀ ਸੀ, ਉਹ ਭੱਜ ਜਾਂਦੇ ਆ ਜਦੋਂ ਕਹਿਣ ਵਾਲਾ ਥੋੜਾ ਕੁਰਬਾਨੀ ਦਿੰਦਾ ਹੁੰਦਾ ਹੈਂ। ਕਹਿਣ ਵਾਲਾ ਨਹੀਂ ਦਿੰਦਾ ਹੁੰਦਾ, ਜਿਹਨੇ ਦੇਣੀ ਆ ਉਹ ਕਹਿੰਦਾ ਨਹੀਂ ਹੁੰਦਾ। ਟੁੱਟਿਆ ਤਾਂ ਪਿਆ ਵੀਰੇ। ਹਾਂਜੀ। ਹਾਂਜੀ। ਰੱਸਾ ਲਿਆ ਚੱਕ ਕੇ ਇੱਥੋਂ ਲਾਲ ਜਿਹਾ।
ਮੋਟੇ ਵਾਲਾ।
ਰੱਸੇ ਲਿਆ ਮੈਂ ਕੱਲ ਸੱਚ ਹੋਈ। ਹਾਂ, ਅੱਜ ਤਾਂ ਚਿਣ ਕੇ ਕੰਧ ਨਾਲ ਲਾ ਛੱਡਿਆ ਕੰਮ ਇਹਨੇ ਸਾਰਾ। ਹੈਂ?
ਤੂੰ ਨਹੀਂ ਕਿਹਾ।
ਇਹਦੇ ਵੀ ਪਾ ਦੇ। ਹਾਂ, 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 ਹਾਂ। ਦੂਜੇ ਪਾਸੇ ਵੀਰੇ, ਦੂਜੇ ਪਾਸੇ ਫੋਰ ਲਾਂਗੇ ਇਹਨੂੰ। ਆਹ ਪਾ, ਹਾਂ, ਹਾਂ, ਪਾ ਦੇ ਐਂ। ਪਾ, ਉਹ ਪਾ ਦੇ, ਜਿੱਧਰ ਮਰਜ਼ੀ ਪਾ ਦੇ, ਫੁਰ ਜਾਣਾ।
ਵੀ ਦਿਖੇ। ਬਸ, ਚੱਲ।
ਗਲਿਆਰੇ ਚ ਪਾ। ਲਿਬੜੀ ਬੜੀ ਪਈ ਆ ਓਏ।
ਜੋ ਆਪਾਂ ਗਾਰਾ ਨਹੀਂ ਸੱਟਿਆ ਸੀ ਮਿੱਟੀ, ਉਹ ਨਾਲ ਲਿਬੜੀ, ਮੈਨੂੰ ਲੱਗਾ ਜਾਂ ਕੱਲ ਹੱਥ ਨੇ ਲਿਬੜੀ ਲੱਬੜੀ ਹੋਣੀ ਹੈ।
ਛੱਡ ਦਿਓ।
चलो, इसको बाहर निकालो।
बाहर की, मेरे को खरखरा लगा के दो। कहाँ है ये? तो इसका तो हाल ही बहुत बुरा हुआ है। मैंने ਕੋਈ ਲਿਆ ਦੇ, ਪੁਰਾਣਾ ਹੀ ਲਿਆ ਯਾਰ। ਨਵਾਂ ਵੀ ਚੱਕ ਲਿਆ, ਪੁਰਾਣਾ ਵੀ ਚੱਕ ਲਿਆ, ਦੋਹਾਂ ਚੋਂ ਮਾਰ ਦਿਆਂਗੇ। ਉਹ ਦੰਦਿਆਂ ਵਾਲਾ ਇੱਕ ਪਿੱਛੇ। ਉੱਥੇ ਮੈਂ ਲਿਆਇਆ, ਰੇਟਾਂ ਦਾ ਪਤਾ ਤੈਨੂੰ ਕਰਕੇ ਦੇਊਂਗਾ।
ਕੀ?
ਉੱਥੇ ਮੇਲੇ 'ਚ।
ਕੀ ਰੇਟ ਜੀ?
ਰੇਟ ਬੜੇ ਹਾਈ ਸੀ ਬਾਈ, ਰੇਟ ਤਾਂ ਪੁੱਛ ਹੀ ਨਾ। ਉਹ ਐ ਸਾਹ ਬਣਾ ਲਾਂਗੇ ਜੇ ਘੋੜੀ ਕਿਸੇ ਨੇ ਰੇਟ ਪੁੱਛ ਲਿਆ ਤਾਂ। ਜੱਟ ਇਹੋ ਜਿਹੇ ਅੱਕੇ ਖੜੇ ਸੀ ਉੱਥੇ ਵਪਾਰੀ। ਬਸ ਮੰਗਦੇ ਰੇਟ ਇੰਨਾ ਸੀ, ਕਿਵੇਂ ਇਕੱਠੀ ਜਿਹੀ ਖੜੀ ਹੈ ਕਿ ਨਹੀਂ?
ਨਹੀਂ, ਰੇਟ
ਚਲੋ ਕਰ ਦਿਓ ਤੁਸੀਂ ਉਹ।
ਆਪ ਆਪ।
ਕੋਈ ਨਹੀਂ ਜੀ। ਕੰਮ ਹੀ ਪੂਜਾ।
ਉਹ ਕੰਮ ਪੂਜਾ ਹੁੰਦਾ ਬੰਦੇ ਦੀ ਅਸਲ 'ਚ, ਦੱਸਦੇ ਨਹੀਂ ਗੇ ਬਾਬੇ ਬੂਬੇ, ਕੰਮ ਹੀ ਸਾਰਾ ਕੁਛ ਹੁੰਦਾ ਹੈ। ਕਿਰਤ, ਲੁੱਟ ਦਾ ਮਾਲ ਨਹੀਂ। ਕਈ ਹੁਣ ਲੁੱਟ ਦੇ ਮਾਲ ਨੂੰ ਵੀ ਕੰਮ ਹੀ ਸਮਝਦੇ ਆ। ਇੱਕ ਮੇਰੇ ਨਾਲ ਹੁੰਦਾ ਸੀ ਉੱਥੇ ਬੰਦ, ਰਾਮ ਰਾਮ ਨਾਂ ਦਾ ਚੋਰ ਹੁੰਦਾ ਸੀ, ਰਾਮ ਨਾਂ ਸੀ ਉਹਦਾ। ਜੇਬ ਕਤਰਾ ਵੀ ਬਹੁਤ ਤਗੜਾ ਲੁਧਿਆਣੇ ਦਾ ਉਹ। ਤੇ ਉਹ ਮੈਨੂੰ ਆਂਹਦਾ ਤੜਕੇ ਤੜਕੇ ਬਾਊ, ਆਂਹਦਾ ਸਿਸਟਰ ਨੇ ਮੇਰੀ ਨੇ ਰੋਟੀ ਬਣਾਈ, ਆਂਹਦਾ ਪਰੌਂਠੇ ਖਾਧੇ ਦੋ, ਮੈਂ ਤੇ ਕੰਮ ਤੇ ਨਿਕਲ ਗਿਆ। ਮੈਂ ਕਿਹਾ ਕੰਮ ਤੇ ਕਿੱਥੇ ਨਿਕਲ ਗਿਆ? ਮੈਂ ਕਿਹਾ, ਉਹ ਆਂਹਦਾ ਮੇਲੇ ਤੇ। ਮੇਲੇ ਤੇ? ਮੈਂ ਕਿਹਾ ਕੋਈ ਲਾਉਂਦਾ ਹੋਣਾ ਇਹ ਰੇਹੜੀ ਰੂੜੀ ਜਾਂ ਕੋਈ ਕਰਦਾ ਹੋਣਾ ਕਾਰੋਬਾਰ। ਮੈਂ ਕਿਹਾ ਮੇਲੇ ਤੇ ਕੀ ਕਾਰੋਬਾਰ ਸੀ ਆਪਣਾ? ਆਂਹਦਾ ਜੇਬਾਂ ਤਲਾਸ਼ਣੀਆਂ। ਆਂਹਦਾ ਮੇਰਾ ਕੰਮ ਸੀ ਜੇਬਾਂ ਤਲਾਸ਼ਣੀਆਂ।
ਲੱਸੀ ਪਿਆਈ ਹੈ ਨਾ ਇਹਨਾਂ ਨੂੰ?
ਲੱਸੀ ਪਿਆਈ ਸੀ, ਪਾਣੀ ਸਿੱਧਿਆਂ ਬੰਦ ਕਰ ਗਿਆ ਹੋਏਗਾ ਤੂੰ।
ਨਹੀਂ, ਇਹ ਜਦੋਂ ਤੂੰ ਆਇਆ ਉਦੋਂ ਤਾਂ ਬੰਦ ਕੀਤੀਆਂ ਨਹੀਂ ਸੀ।
ਅੱਛਾ, ਚੱਲ ਕੋਈ ਨਹੀਂ। ਹੈਂ?
5:30।
ਅੱਛਾ।
ਮੈਂ ਤਾਂ ਨਹੀਂ ਆਇਆ ਸੀ ਮੇਰੇ ਕੋਲ, ਮੈਂ
ਜਦੋਂ ਬੰਦ ਕਰੀਆਂ ਇਹ 5:30, ਫਿਰ 6 ਵਜੇ ਕਰਿਆ ਕਰ ਬਾਈ ਇਹਨਾਂ ਨੂੰ। ਹੁਣ ਠੰਡ ਘਟ ਗਈ, ਇੰਨੀ ਠੰਡ ਹੈ ਨਹੀਂ ਗੀ। ਨਾਲੇ ਇਹ ਨਹੀਂ ਠੰਡ ਇੰਨਾ ਨਹੀਂ ਮਨਾਉਂਦਾ ਹੁੰਦਾ ਜਾਨਵਰ। ਅੱਧਾ ਘੰਟਾ ਹੋਰ ਲੇਟ ਕਰਦੇ, ਫਿਰ ਚਿੱਕੜ ਘੱਟ ਹੋਣ ਲੱਗ ਜੂਗਾ। ਬਸ ਯਾਰ, ਥੋੜ੍ਹੇ ਦਿਨ ਹੀ ਆ, ਮੁੜ ਕੇ ਆਪਾਂ ਗੇਟ ਖੁੱਲ੍ਹੇ ਹੀ ਛੱਡ ਦੇਣੇ ਆ ਆਪਾਂ। ਫਿਰ ਆਪੇ ਅੰਦਰ ਬਹਿ ਜਾ ਕਰਨਗੀਆਂ, ਆਪੇ ਬਾਹਰ। ਅੱਜ ਤਾਂ ਪੂਛ ਵੀ ਗਿੱਲੀ ਹੋਈ ਪਈ ਇਹਦੀ ਓਏ। ਹਾਂ। ਵੇਖ ਆ। ਹੈਂ? ਹਾਂ। ਚੰਗਾ ਵੀਰੇ, ਚੰਗਾ। ਹੈਂ? ਠੀਕ ਹੈ ਜੀ, ਠੀਕ ਹੈ। ਆਂਹਦਾ ਸੁਬਹ ਸੁਬਹ ਮੈਂ ਖਾਣਾ ਖਾਧਾ, ਆਂਹਦਾ ਬਾਊ ਮੈਂ ਕੰਮ ਤੇ ਨਿਕਲ ਗਿਆ। ਬਾਊ ਆਂਹਦਾ ਸੀ ਉਹ ਕੰਮ ਤੇ। ਮੈਂ ਕਿਹਾ ਕੋਈ ਭੱਠੀ ਭੁੱਠੀ ਲਾਈ ਹੋਣੀ ਇਹਨੇ, ਕੋਈ ਕੰਮ ਕਰਦਾ ਹੋਣਾ ਉੱਥੇ, ਹੋ ਸਕਦਾ ਪਕੌੜੇ ਹੀ ਕੱਢਦਾ ਹੋਵੇ। ਉਹ ਕਹਿੰਦਾ ਨਹੀਂ, ਜੇਬਾਂ ਤਲਾਸ਼ਣ ਤੇ, ਸਲਾਈਆਂ ਸਿੱਟਣ ਤੇ। ਉਹ ਬਈ ਸਿਆਲ ਚ ਆਉਂਦਾ, ਸਿਆਲ ਚ ਸਾਰੇ ਕੇਸ ਮੁਕਾ ਜਾਂਦਾ ਮਹੀਨੇ ਡੂਢ ਮਹੀਨੇ ਚ, ਹੈਂ? ਮੁੜ ਕੇ ਫੇਰ ਸਾਰਾ ਸਾਲ ਐਸ਼ ਕਰਦਾ 12 ਮਹੀਨੇ। 2 ਮਹੀਨੇ ਲਾਉਂਦਾ ਸੀ, 10 ਮਹੀਨੇ ਬਸ ਉਹ ਬਾਹਰ ਹੀ ਰਹਿੰਦਾ ਸੀ।
ਲੈ ਵੀ, ਕੇਰਾਂ ਤਾਂ ਸੈੱਟ ਹੋ ਗਿਆ ਕੰਮ। ਓ ਵਾਹਿਗੁਰੂ। ਹੈਂ? ਕੀ? ਪੱਖੇ ਚਲਾ ਦੂੰ, ਚਲਾ ਦੂੰ।
ਜਦੋਂ ਵੀ ਇਹਨਾਂ ਨੂੰ ਬਾਹਰ ਕੱਢ ਕੇ ਧੁੱਪ ਨਿਕਲ ਆਈ ਜਮਾਂ।
ਹਾਂ, ਉਦੋਂ ਚਲਾਵਾਂ।
ਹਾਂ, ਤੇ ਜਦੋਂ ਬਸ ਤੂੰ ਸਾਡੇ ਕੋਲੇ ਆਇਆ, ਉਦੋਂ ਬੰਦ ਕਰ।
ਹਾਂ। ਠੀਕ ਹੈ, ਹੁਣੇ ਹੀ ਚਲਾ ਦੇ ਬਸ, ਆਪਾਂ ਬਾਹਰ ਕੱਢ ਦਿਆਂਗੇ ਇਹਨਾਂ ਨੂੰ, ਹੁਣੇ ਹੀ ਕੱਢ ਦਿਆਂਗੇ, ਬਸ ਬਾਹਰ ਹੀ ਪਾਵਾਂਗੇ ਹੁਣ। ਠੀਕ ਹੈ ਨਾ? ਇੱਧਰ ਕਰ ਦਿੰਦਾ, ਚਲੋ ਇੱਧਰ। ਬਸ, ਆ ਜਾ ਵੀਰੇ। ਹੋਰ ਬੰਦ। ਆਓ ਜੀ, ਆਓ, ਆਓ ਮਹਾਰਾਣੀ ਆਓ। ਸਰਪੰਚਣੀ ਆਓ।
ਨੂੰ ਅੰਦਰ ਹੀ ਮੋੜ ਦਈਦੀ ਤੜਕੇ।
ਆਇਆ।
ਹਾਂ।
ਨੋ, ਨੋ, ਨੋ।
ਕੱਲ।
ਕੱਲ੍ਹ ਘੋੜੀ ਮਿਲੀ ਆਪਣੀ ਸੱਚ ਹੋਏ ਜਿਹੜੀ ਆਪਾਂ ਵੇਚੀ ਸੀ।
ਕਿੱਥੇ, ਕਿੰਨੇ ਜਾ?
ਹੈਂ, ਉੱਥੇ ਮਾਂ ਇਹਨਾਂ ਦੀ ਖੜ੍ਹੀ ਸੀ।
ਸ਼ਾਲ ਹੈ ਤੈਨੂੰ?
ਹਾਂ, ਮੈਂ ਕੋਲੇ ਹੋ ਕੇ ਆਇਆ, ਹੱਥ ਹੁੱਥ ਫੇਰ ਕੇ ਆਇਆ ਉਹਦੇ ਤੇ। ਅੰਮ੍ਰਿਤਸਰ ਤਰਨ ਤਾਰਨ ਦੇ ਸੀ ਉਹ ਵੀਰ, ਜਿਨ੍ਹਾਂ ਕੋਲ ਸੀਗੀ ਉਹ। ਗਾਹਕ ਲੱਗੇ ਖੜ੍ਹੇ ਸੀ ਉਹਦੇ। ਮੈਨੂੰ ਐ ਸੀ ਥਾਰੋ ਦਾ ਬੱਚਾ ਹੈ ਉਹ, ਮੈਂ ਕਿਹਾ ਨਹੀਂ ਓ ਭਰਾਵਾ, ਥਾਰੋ ਦਾ ਬੱਚਾ ਨਹੀਂ ਗੀ ਇਹ। ਮੈਂ ਕਿਹਾ ਸਾਡੇ ਪਿੰਡੋਂ ਹੀ ਲਈ ਸੀ ਅਸੀਂ, ਇਹਦਾ ਖਾਨਦਾਨ ਜਾਣਦਾ ਮੈਂ, ਕੁਛ ਨੁਗਰਾ ਕੁਛ ਮਾਰਵਾੜੀ ਹੈ, ਰਲਵਾਂ ਹੈ। ਉਹਦੇ ਕੰਨ ਥਾਰੋ ਵਾਂਗੂ, ਇੱਕ ਉਹਨਾਂ ਨੇ ਪੂਛ ਕੱਟਤੀ ਉਹਦੀ, ਛੋਟੀ ਕਰਤੀ ਖੜ੍ਹੀ ਦੀ, ਤੇ ਇਸ ਕਰਕੇ ਉਹ ਕੱਦ ਦੀ, ਲੱਤਾਂ ਜਿਹੀਆਂ ਲੰਮੀਆਂ ਉਹਦੀਆਂ, ਤੇ ਇਸ ਕਰਕੇ ਉਹ ਆਂਹਦੇ ਥਾਰੋ ਦੀ ਹੈ। ਜਿਹੜੇ ਨਹੀਂ ਯਾਰ, ਲਾਲ ਆਪਣੀ ਵੱਡੀ ਘੋੜੀ ਆ, ਮੈਂ ਵੀਡੀਓ ਬਣਾ ਕੇ ਲਿਆਇਆ, ਵਿਖਾਊਂ ਤੈਨੂੰ। ਹੈਂ, ਉਹ ਕੁਦਰਤੀ ਮੈਂ ਸਿਆਣ ਲਈ, ਮੈਂ ਉਹਦੇ ਕੋਲੇ ਉੱਠ ਗਿਆ, ਮੈਂ ਕਿਹਾ ਯਾਰ ਇਹ ਘੋੜੀ ਕਿੱਥੋਂ ਆਈ ਹੈ ਬਾਈ? ਉਹ ਆਂਹਦੇ ਅਸੀਂ ਤਾਂ ਲਈ ਸੀ ਬਾਈ। ਮੈਂ ਕਿਹਾ ਯਾਰ ਇਹ ਤਾਂ, ਉਹ ਆਂਹਦੇ ਨਹੀਂ ਇਹ ਨਹੀਂ ਗੀ, ਉਹ ਨਹੀਂ ਗੀ। ਮੈਂ ਫਿਰ ਉਹਨਾਂ ਨੂੰ ਵੀਡੀਓ ਕੱਢ ਕੇ ਵਿਖਾਈ ਇਹਦੇ ਚੋਂ ਪੁਰਾਣੀ ਉਹਦੀ, ਆਂਹਦੇ ਹਾਂ। ਫਿਰ ਵਿਚਾਰਿਆਂ ਨੇ ਚਾਹ ਪਾਣੀ ਪੁੱਛਿਆ ਸਾਨੂੰ।
ਬੁਲਟ ਆਪਣਾ ਠੱਲਿਆ ਸੀ ਉਹਦੇ ਕੋਲੇ, ਦੂਜੇ ਕੋਲੇ। ਹਾਂ, ਅਦਾਬ ਕੋਲੇ, ਅਦਾਬ ਦੇ ਡੇਰੇ ਤੇ। ਉਹ ਤਾਂ ਮਿਲਿਆ ਨਹੀਂ ਸਾਨੂੰ ਵੈਸੇ, ਅਦਾਬ ਦੇ ਡੇਰੇ ਦੇ ਥੱਲੇ। ਹਾਂ, ਖਾਲਸਾ ਤਾਂ ਫਿਰ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੈ, ਚੜ੍ਹਦੀ ਕਲਾ ਦਾ ਪ੍ਰਤੀਕ ਆ ਖਾਲਸਾ। ਹੁਣ ਕਹਿੰਦਾ ਯਾਰ, ਆਂਦਾ ਭੈਣ ਜੀ ਤਾਂ ਸਟੇਨ ਗੰਨਾਂ ਚੱਕੀ ਫਿਰਦੇ ਆ, ਅਸੀਂ ਤਾਂ ਉਹ ਰਾਈਫਲ 315 ਹੋਰ ਹੈ। ਇਹਨੂੰ ਲੱਗੀ ਵਿਚਾਰੇ ਨੂੰ, ਇਹਨੇ ਕਿਹੜਾ ਅਸਲੇ ਬਾਰੇ, ਆਂਦਾ ਯਾਰ ਸਟੇਨ ਗਨ ਚੱਕੀ ਫਿਰਦੇ ਆ ਤਾਂ। ਉਹ ਮੈਂ ਕਿਹਾ ਸਟੇਨ ਗਨ ਚਲੋ, ਮੈਂ ਕਿਹਾ ਬਾਬਿਆਂ ਨੂੰ ਮਿਲ ਜਾਂਦੀਆਂ ਬਾਈ, ਇਹ ਇਹਨਾਂ ਦੇ ਲਾਇਸੈਂਸ ਹੈ। ਪਹਿਲਾਂ ਨਹੀਂ ਹੁੰਦੇ ਸੀ ਖਾਲਸੇ, ਹੁਣ 2-3 ਸਾਲਾਂ ਦੇ ਬਹੁਤ ਜ਼ਿਆਦਾ ਘੋੜੇ ਰੱਖ ਲਏ, ਵਪਾਰ ਵਿੱਚ ਵੀ ਆ ਗਏ ਕੁਛ।
ਬਾਦਲ ਸਾਹਿਬ, ਕੀ ਹਾਲ ਚਾਲ ਆ?
ਹੈਂ?
ਵੀਡੀਓ ਆਈ ਸੀ ਇੱਕ।
ਬਾਦਲ ਦੇ ਤਾਂ ਨਹੀਂ ਟੈਂਟ 'ਚ ਗਏ ਅਸੀਂ, ਉਦੋਂ ਇੰਨਾ ਟਾਈਮ ਹੈ ਨਹੀਂ ਸਾਡੇ ਕੋਲੇ ਯਾਰ। ਘੋੜੇ ਤਾਂ ਉਹਨਾਂ ਦੇ ਵੀ ਆਏ ਸੀ।
ਆਏ ਸੀ ਬਾਦਲ ਦੇ ਮੇਰੇ।
ਹੁਣ ਦੂਰੋਂ ਵੇਖ ਲਏ ਸੀ ਅਸੀਂ। ਮੈਂ ਕਿਹਾ ਯਾਰ ਇੱਥੇ ਤਾਂ ਇਹਦਾ ਵੇਖ ਹੀ ਲੈਣਾ ਵੀਡੀਓ ਵਾਡੀਓ 'ਚ, ਆਪਾਂ ਆਪਣੇ ਪਿੱਛੇ ਚੱਲ, ਰੇਟ ਰੂਟ ਪੁੱਛਦੇ ਆ, ਕੋਈ ਪਤਾ ਲੱਗੂ ਆਪਾਂ ਨੂੰ। ਖੁਰਨੀ ਵੇਖ ਲੈ ਬਾਈ, ਚੰਗੀ ਤਰ੍ਹਾਂ ਸਾਫ਼ ਕਰ ਦੇ।
ਬਾਕੀ ਹੋਈ ਆ ਬਸ।
ਬਾਈ, ਇਹ ਨਾ ਕੰਧ ਨਾਲ ਲਾ ਦੇ ਸਾਰਾ ਪਿਸ਼ਾਬ ਜੇ ਵਾਲਾ, ਤੇ ਇੱਥੇ ਪੱਖੇ ਛੱਡ ਦਿੰਦਾ ਮੈਂ। ਆ ਪਾ ਲਾ ਵਿੱਚ, ਆ ਬਾਹਲਾ ਗਿੱਲਾ ਹੈ। ਹੈਂ? ਨਹੀਂ ਨਹੀਂ, ਧੁੱਪ ਹੀ ਆ ਹੁਣ, ਇੰਨੀ ਠੰਡ ਤਾਂ ਹੈ ਨਹੀਂ ਬਾਈ ਯਾਰ। ਤੂੰ ਪੱਠੇ ਦਾਣਾ ਪਾ ਦੇ, ਇੰਨੇ ਦਾਣਾ ਖਾਣਗੇ ਇੰਨੇ ਇਹਨਾਂ ਦਾ ਹੈ। ਉਦੋਂ ਨੂੰ ਧੁੱਪ ਨਿਕਲ ਆਉਣੀ ਹੈ। ਕੱਲ੍ਹ ਵੇਖੀ ਸੀ ਧੁੱਪ, ਪਸੀਨਾ ਆਉਂਦਾ ਸੀ। ਕੱਲ੍ਹ ਅਸੀਂ ਤਾਂ ਬਈ ਮੇਲੇ ਦੇ ਸਿਰੇ ਤੇ ਗਏ, ਥੱਕ ਗਏ। ਮੈਂ ਕਿਹਾ ਭੈਣ ਹਾਂ, ਮੈਂ ਕਿਹਾ ਯਾਰ ਆਪਾਂ ਐਂ ਕਰੀਏ, ਆਪਣਾ ਮੋਟਰਸਾਈਕਲ ਲਈਏ ਤੇ ਉਹਦੇ ਤੇ ਗੇੜੇ ਦੇਈਏ, ਜੇ ਇੱਕ ਅੱਧਾ ਦੇਣਾ ਹੈ ਤਾਂ।
ਇੰਨਾ ਤੁਰਿਆ ਨਹੀਂ ਤੂੰ।
ਇਹ ਆਂਹਦਾ ਵੇਖ ਤਾਂ ਲਿਆ। ਮੈਂ ਕਿਹਾ ਚੱਲ, ਮੈਂ ਵੀ ਤਿਆਰ ਹੀ ਸੀ। ਮੈਂ ਕਿਹਾ ਆਪਾਂ ਚੱਲ ਉੱਥੇ, ਉੱਥੋਂ ਫਿਰ ਅਸੀਂ ਚਾਹ ਪਾਣੀ ਪੀ ਕੇ ਤੇ ਉੱਥੋਂ ਆਏ ਫਿਰ। ਘੋੜੀ ਆਪਣੀ ਸਿਆਣ ਲਈ ਸੀ ਮੈਂ ਉਦੋਂ ਹੀ। ਉਹ ਕੁਦਰਤੀ ਉਸ ਉੱਧਰ ਉੱਠ ਗਏ ਅਸੀਂ। ਮੈਂ ਕਿਹਾ ਯਾਰ ਆਹ ਤਾਂ ਆਪਣੀ ਵਾਲੀ ਆ। ਪੈਰ ਪੂਰ ਵੇਖੇ, ਇੱਕ ਉਹਨਾਂ ਨੇ ਆ ਜਾਦਾਂ ਕੱਟ ਛੱਡੀਆਂ, ਉਹਦੇ ਵਾਲ ਕੱਟ ਛੱਡੇ ਧੌਣ ਦੇ, ਇੱਕ ਪੂਛ ਛੋਟੀ ਕਰ ਛੱਡੀ। ਮੈਂ ਕਿਹਾ ਯਾਰ ਪੂਛ ਇਹਦੀ ਬਹੁਤ ਵੱਡੀ ਸੀ, ਥੱਲੇ ਲੱਗਦੀ ਸੀ। ਮੈਂ ਕਿਹਾ ਐਡੀ ਵੱਡੀ ਪੂਛ ਸੀ ਇਹਦਾ ਦੁੰਬ। ਉਹ ਆਂਹਦੇ ਯਾਰ ਅਸੀਂ ਕੱਟਿਆ। ਆਂਹਦੇ ਬੱਚੇ ਇਹ ਕਿਵੇਂ ਕੰਨਾਂ ਦੇ ਦਿੰਦੀ ਐ? ਮੈਂ ਕਿਹਾ ਬੱਚੇ ਵਧੀਆ ਕੰਨਾਂ ਦੇ ਦਿੰਦੀ ਐ।
ਕਿਹੜੇ ਪਾਸੇ ਪਾਉਣਾ ਲੱਭੇ ਦਾਣਾ?
ਬਾਹਰ ਬਾਈ, ਥੋੜ੍ਹੀ ਤੂੜੀ ਪਾ ਲਿਆ ਵਿੱਚ ਰੁੱਗ।
ਦੁਪਹਿਰੇ ਭਜਾਵਾਂਗੇ ਇਹਨਾਂ ਨੂੰ ਅੱਜ। ਨਹੀਂ, ਹੁਣ ਭਜਾਇਆ ਕਰਾਂਗੇ ਯਾਰ, ਹੁਣ ਟਾਈਮ ਬਸ ਠੰਡ ਤਾਂ ਹੁਣ ਦਿਨੇ ਸੁੱਕ ਜੂਗਾ ਮੁੜਕਾ ਇਹਨਾਂ ਦਾ। ਕਈ ਦਿਨ ਧੁੰਦ ਪਈ, ਇਸ ਕਰਕੇ ਸਟਾਪ ਕਰਤਾ ਜੀ ਆਪਾਂ। ਇੱਕ ਵਾਰੀ ਪਸ਼ੂ ਨਿਕਲਦੇ ਨਾ, ਸਿਆਣਨਾ ਔਖਾ ਹੋ ਜਾਂਦਾ। ਉਹਦੇ ਨਾ ਇੱਕ ਪੱਟ ਤੇ ਨਿਸ਼ਾਨੀ ਹੈ, ਉੱਥੋਂ ਸਿਆਣੀ ਗਈ ਉਹ।
ਚਲੋ ਪੁੱਤ।
ਮੈਂ ਕਿਹਾ ਯਾਰ ਇਹ ਘੋੜੀ ਤਾਂ ਸਾਡੇ ਕੋਲੋਂ ਆਈ ਹੈ ਬਾਈ, ਮੰਨੋ ਤੁਸੀਂ ਨਾ ਮੰਨੋ। ਫਿਰ ਜਦੋਂ ਫੋਟੋ ਵਿਖਾਈ, ਫਿਰ ਉਹਨਾਂ ਨੂੰ ਮੰਨ ਗਏ। ਉਹ ਆਂਹਦੇ ਹਾਂ। ਉਹ ਉਮਰ ਦੀ ਇੰਨੀ ਲੱਗਦੀ ਨਹੀਂ ਨਾ। ਆਂਹਦੇ ਯਾਰ ਇਹਨੇ ਤਿੰਨ ਬੱਚੀਆਂ ਕਿੱਥੋਂ ਦੇਤੀਆਂ? ਮੈਂ ਕਿਹਾ ਤਿੰਨ ਤੁਹਾਨੂੰ ਚੈਨਲ ਹੈਗਾ ਆਪਣਾ, ਮੈਂ ਕਿਹਾ ਉਹਦੇ ਤੇ ਪਾਈਆਂ ਵੀ ਐ। ਇਹ ਸੂੰਦੀ ਦੀ ਵੀ ਹੈਗੀ ਵੀਡੀਓ। ਪਿੱਛੇ ਹਟ। ਵੇਖ, ਵੇਖ, ਵੇਖ। ਮੇਰੇ ਇੱਕ ਘੋੜਾ ਪਸੰਦ ਆਇਆ ਸੀ ਯਾਰ ਉੱਥੇ, ਬਸ ਉਹ ਗੱਲ ਬਣੀ ਨਹੀਂ, ਥੋੜ੍ਹਾ ਜਿਹਾ ਚੱਕਰ ਮਾਰ ਗਿਆ। ਘੋੜਾ ਵੀ ਜਮਾਂ ਐਵੇਂ ਵਾਂਗੂ ਹੀ ਮਿਲਦਾ ਸੀ ਸਵਾਰੀ ਨੂੰ, ਵਧੀਆ ਸਸਤਾ ਸੀਗਾ ਉਹ, ਇੰਨਾ ਮਹਿੰਗਾ ਵੀ ਨਹੀਂ ਸੀ। ਜਮਾਂ ਕਾਲਾ ਸੀ ਸ਼ਾਹ, ਕਾਲੇ ਦੇ ਆਪਾਂ ਸ਼ੌਕੀਨ ਆ, ਕਾਲਾ ਸੀ ਜਮਾਂ ਸ਼ਾਹ। ਹਾਂ, ਛੱਡ ਦੇਣਾ, ਮੱਕੀ ਪਾ ਦੇ ਮਾੜੀ ਜਿਹੀ। ਹਾਂ, ਵੈਸੇ ਮੈਂ ਐਡਰੈਸ ਲਿਆਇਆ ਉਹਨਾਂ ਦਾ ਬੰਦਿਆਂ ਦਾ, ਜੇ ਜਾਣਾ ਵੀ ਪੈ ਗਿਆ ਆਪਾਂ ਚੱਲ ਵੜਾਂਗੇ। ਆਹ ਰਾਜਸਥਾਨ ਦੇ ਆਪਣੇ ਲਾਗੇ ਦੇ ਹੀ ਆ ਬੰਦੇ। ਇਹਨੇ ਤਾਂ ਪੂਛ ਦੀ ਜੜ ਕੱਢ ਲਈ ਸਾਰੀ।
ਇੱਕ ਅੱਧੇ ਦਿਨ ਚ ਯਾਰ ਇਹਨਾਂ ਦੇ ਪਛਾੜੀਆਂ ਲਾ ਕੇ ਸੈਟਿੰਗ ਕਰੀਏ ਇਹਨਾਂ ਦੀ। ਚੱਲ ਹੁਣ ਇੱਕ ਮੂੰਗਫਲੀ ਦਾ ਨੀਰੇ ਦਾ ਭਰ ਲਿਆ, ਉਹ ਚੁੰਡ ਚ ਪਾ ਦੇ ਬਸ। ਜਿਉਂਦਾ ਰਹਿ। ਤਕੜਾ ਭਰ ਲਿਆ। ਇਹੀ ਲਿਆ, ਉਹ ਤਾਂ ਦਾਣਾ ਖਾਣਗੀਆਂ, ਕੁਛ ਉਹ ਖਾਣਗੀਆਂ, ਗਾਜਰਾਂ ਵੀ ਹੈਗੀਆਂ।
ਸਾਡਾ ਸਰਦਾਰ ਦੇਖ ਰੇਖ ਕਰਦਾ ਹੋਇਆ।
ਹਾਂ।
ਉਹ ਨਾਲ ਸਾਡਾ ਅਮਰੀਕਾ, ਅਮਰੀਕਾ ਹੋਈ।
ਹਾਂ, ਅਮਰੀਕ ਥੋੜਾ ਨਹੀਂ ਬਈ।
ਉਹ ਦੂਜੇ।
ਹੈਂ?
ਉਹ ਪਾਏ।
ਚੱਲ ਫੇਰ ਪਾ ਦਿਆਂਗੇ, ਦਿਨੇ ਪਾ ਦੂੰਗਾ, ਮੈਂ ਪਾ ਦੂੰਗਾ, ਕੋਈ ਨਹੀਂ।
ਬਾਹਰ ਭੇੜਦੇ ਹੀ ਵੱਡੇ।
ਹੋਰ ਫਿਰ ਭੇੜ ਦੇ ਬੰਦ ਕਰ ਦੇ ਤੇ ਪੱਖੇ ਛੱਡ ਦੇ ਯਾਰ, ਫਿਰ ਤੂੰ ਪੱਖਿਆਂ ਵਾਲੀ ਰੀਝ ਪਕਾ ਲਾ। ਕੀ ਪਤਾ ਸੁੱਕ ਜਾਣਾ, ਥਾਂ ਸੁੱਕ ਜੇ। ਹੈਂ? ਪੱਖੇ ਨਾਲ ਸੁੱਕੂਗਾ ਤਾਂ ਸਹੀ, ਹਵਾ ਲੱਗੂਗੀ। ਇੱਕ ਪੱਖਾ ਛੱਡ ਦੇ ਵਿਚਾਲੜਾ। ਤੇ ਐਂ ਕਰੀਂ, ਰਾਤ ਨੂੰ ਬੰਦ ਕਰਨੇ ਆ ਉਹ ਯਾਦ ਕਰਕੇ। ਕਿਤੇ ਘੋੜੀਆਂ ਦੀ ਕੁਲਫੀ ਜਮਾ ਦੇ ਵਛੇਰੀਆਂ ਦੀ। ਉਹ ਤੇ ਚੱਲ ਦਾਣਾ ਖਾ। ਕੀ ਕਰਦਾ ਬਾਈ ਜੀ ਹੁਣ ਤੁਸੀਂ ਜੀ?
ਉਹ ਸਰਦਾਰ ਜੀ, ਦੋਨੋਂ ਉਹਨਾਂ ਨੂੰ ਪਾਉਣੇ ਆ ਜੀ ਅੰਦਰ ਵਾਲਿਆਂ ਨੂੰ।
ਨਹੀਂ ਸਰਦਾਰ ਜੀ, ਤੁਸੀਂ ਐਂ ਕਰੋ, ਮੈਂ ਤਾਂ ਹੁਣ ਆਪਾਂ ਉਹ ਵੀ ਗਾਈਆਂ ਵੀ ਕੱਢ ਦਈਏ, ਇੰਨੀ ਠੰਡ ਹੈ ਨਹੀਂ।
ਵੇਖ ਆਪਾਂ ਤੇਰੇ ਆਰਡਰ ਤੇ ਗਾਡਰ ਆ।
ਨਹੀਂ।
ਤੇ ਹੋ ਗਿਆ, ਆਪਾਂ ਤਾਂ ਤੇਰੇ ਕੰਨੀ ਉਂਗਲ ਕਰ ਦੇਣੀ।
ਮੇਰੇ ਕੰਨੀ ਉਂਗਲ ਕਰ ਦੇਣੀ ਹੈ। ਮੈਂ ਕਹੂੰ ਅਮਰੀਕੇ ਨੇ ਕਢਾਈਆਂ ਸੀ। ਕੱਢ ਦੇ ਮੈਂ ਤਾਂ ਆਹਣਾ ਯਾਰ, ਕਿਹੜੀ ਐਡੀ ਠੰਡ ਤਾਂ ਹੈ ਨਹੀਂ। ਇਹ ਅਮਰੀਕਣਾਂ ਹੀ ਆ, ਇਹਨਾਂ ਨੂੰ ਠੰਡ ਨਹੀਂ ਲੱਗਦੀ ਹੁੰਦੀ। ਹਨਾ? ਕਿਵੇਂ?
ਹਾਂ। ਚਲੋ ਚਲੋ, ਹੱਥ ਮਾਰ, ਚਲੋ। ਹਾਂ, ਉਹ ਚਲੋ ਦਾਣਾ ਲਾ ਦਿਆਂ, ਹੱਥ ਮਾਰ ਦਿਆਂ ਮੈਂ। ਇਹਦੇ ਚ ਹਰਾ ਲਹਿਦਾ ਪਿਆ। ਆਹ ਤਾਂ ਮੂੰਗਫਲੀ ਦੇ ਨੀਰੇ ਦੀ ਸ਼ੌਕੀਨ ਹੈ। ਮੈਂ ਵੇਖ ਲਫੜਾ ਮਾਰੂੰਗਾ ਜੇ ਕੰਨ ਸਿੱਟਦੀ ਐ। ਚੱਲ। ਆਹ ਤਾਂ ਨਵੀਂ ਤੋਂ ਨਵੀਂ ਪੈਂਦੀ ਐ ਇਹਨੂੰ। ਕੀ ਸ਼ੱਕ ਪੈ ਗਿਆ ਤੈਨੂੰ? ਆ ਜਾ, ਖਾ ਲਾ। ਖਾਓ ਬੇਟਾ, ਖਾਓ। ਨਮਕ ਨਹੀਂ ਡਾਲਿਆ ਅੱਜ ਹਨਾ ਦਾਣੇ 'ਚ, ਭੁੱਲ ਗਏ ਯਾਰ ਆਪਾਂ। ਪਾਊਡਰ ਪਾਇਆ ਸੀ, ਨਮਕ ਨਹੀਂ ਪਾਇਆ। ਆਹੋ, ਇਹ ਚੱਟ ਲੈਣਗੇ ਲੋੜ ਪਈ ਤਾਂ। ਮੈਂ ਤਾਂ ਨਵ੍ਹਾਈਏ ਯਾਰ, ਧੁੱਪ ਨਿਕਲੇ ਨਾ, ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਗਾਈਆਂ ਵੀ ਤੇ ਗਾਂ ਵੀ ਲੁਹਾਉਣੀ ਆ ਡੱਬੀ। ਤੇ ਦੋ ਆ ਹੈ, ਬਸ ਤਿੰਨ ਜਾਨਵਰ ਹੀ ਆ ਆਪਣੇ ਨਵ੍ਹਾਉਣ ਵਾਲੇ। ਉਹ ਗਾਂ ਤਾਂ ਨਵ੍ਹਾਉਣ ਵਾਲੀ ਹੈ ਹੀ ਨਹੀਂ, ਉਹ ਖਰਖਰਾ ਮਾਰ ਦਿਆਂਗੇ ਬਲਦ ਤੇ ਵੀ।
ਕੱਲ੍ਹ ਮੈਂ ਟਾਈਮ ਗਿਣਿਆ ਸੀ, ਆ ਆਪਣੀ ਜਿਹੜੀ ਨਿੱਕੀ ਨਿੱਕੀ ਵਛੇਰੀ ਐ, 5 ਮਹੀਨਿਆਂ ਦੀ ਨਹੀਂ ਹੋਈ ਵੀਰੇ ਹਜੇ ਤੀਕ। ਇਹ ਜੰਮਦੀ ਬੜੀ ਚੌੜੀ ਸੀ, ਘੋੜੀ ਲਿੱਸੀ ਸੀ, ਵਛੇਰੀ ਰਾਜੀ ਸੀ। ਅਮਰੀਕ ਵੀਰ ਦੀ ਦਾਤਣ ਜ਼ਰੂਰ ਕਰਿਆ ਕਰ ਵੀਰੇ। ਬੁਗੜਾ ਮੁਗੜਾ ਜਾਂ ਕੀ ਆਂਦਾ ਇਹ ਨਿੱਕੂ, ਬੰਨ੍ਹ ਦੀਂ ਕਿਤੇ ਆਪਣੀ ਬਣਾ ਦੇ। ਆਹੋ, ਮੈਂ ਕਿਤੇ ਅਮਰੀਕੇ ਨੇ ਕਹਿਤਾ ਚੁੰਘਾ ਦੇ ਬਾਈ, ਕੁਛ ਨਹੀਂ ਤਾਂ ਠੰਡ ਹੈਗੀ ਵਿਚਾਰਾ। ਮੈਂ ਚੁੰਘਾਤਾ। ਨਹੀਂ, ਦੁੱਧ ਤਾਂ ਚੁੰਘਦਾ ਆ, ਇੱਕ ਥਣ ਚੁੰਘਾਉਂਦੇ ਆ ਇਹਨੂੰ। ਨੀਰਾ ਖਾਣ ਲੱਗ ਗਿਆ, ਫਿਰ ਘਟਾ ਦਿਆਂਗੇ। ਕੋਈ ਨਹੀਂ, ਰੱਬ ਦਾ ਜੀ ਹੈ ਯਾਰ ਵਿਚਾਰਾ। ਇਹੀ ਵੱਛੀ ਹੁੰਦੀ ਤਾਂ ਵਲੇਟ ਵਲੇਟ ਰੱਖਦਾ ਅਗਲਾ, ਆਪਾਂ ਤਾਂ ਇਹਨੂੰ ਵੱਛੇ ਨੂੰ ਵੀ ਫੁੱਲ ਪਾਉਂਦੇ ਆ। ਹਾਂ, ਜਵਾਨੀ ਚੜ੍ਹ ਗਈ ਓਏ। ਚਲਾ ਦਾ ਪੱਖਾ, ਕਰਤਾ ਤੇਰਾ ਚਾਅ ਪੂਰਾ। ਨਹੀਂ ਬਈ।
ਤੇ ਬੰਦ ਕਰ ਦੇ, ਕਿਤੇ ਲਾਈਟ ਜਾਵੜ ਤੇ ਮੈਂ ਸਿੱਧੀਆਂ ਆਉਣ ਸਰ ਤਾੜਦਾ। ਕਿਹੜਾ ਚਲਾਇਆ? ਉਹ ਚਲਾਇਆ।
ਨਹੀਂ, ਮੇਰੇ ਯਾਦ ਆ, ਮੈਂ ਸੁੱਚਾਂ ਵੇਖ ਕੇ ਪੈਣਾ, ਤੂੰ ਵੀ ਵੇਖ ਲਿਆ ਕਰ ਨਾ ਸੁੱਚਾਂ। ਇੱਕ ਰਾਤ ਚੱਲਦਾ ਰਹਿ ਗਿਆ, ਮੈਂ ਆਪਾਂ ਬਸ ਮੰਜਾ ਲਵਾ ਦੇਣਾ, ਜਿਹੜੇ ਨੇ ਪੱਖੇ ਥੱਲੇ ਹੀ ਪਾਉਣਾ, ਬਸ ਆਹੀ ਸਜ਼ਾ ਉਹਨੂੰ। ਹੈਂ?
ਅੱਜ ਤਾਂ ਤੂੰ ਛੱਡਿਆ।
ਮੈਂ ਤਾਂ ਪੈ ਜੂ ਫਿਰ ਰਜਾਈ ਲੈ ਲੂੰ ਡਬਲ। ਬਾਈ ਯਾਰ, ਆਹ ਲਾਵੇਂ ਨਾ ਕੁੰਡਾ। ਮੱਕੀ ਤਾਂ ਆਪਣੇ ਬਹੁਤ ਖੜੀ ਆ ਇਹਦੀ, ਹਨਾ?
ਹੁਣ ਤਾਂ ਖੁਸ਼ਕ ਹੋ ਗਿਆ ਕੰਮ ਇਹ। ਤੇ ਛੱਲੀਆਂ ਉਬਾਲ ਕੇ ਕੱਲ੍ਹ ਵੇਚੀ ਜਾਂਦਾ ਸੀ, ਬਹੁਤ ਵਧੀਆ ਸੀ, ਸਵਾਦ ਹੋਏ। ਆਪਾਂ ਵੀ ਉਬਾਲ ਕੇ ਖਾਈਏ ਇੱਕ ਦਿਨ। ਹਾਂ, ਤੇ ਲਿਆਈਂ ਸਵੇਰੇ ਕੱਲ੍ਹ ਨੂੰ ਤੋੜ ਕੇ ਚੰਗਾ ਵਿੱਚੋਂ ਪੱਕੀਆਂ ਪੱਕੀਆਂ। ਉੱਥੇ ਮੈਂ ਖੇਤ ਆਊਂ, ਖੇਤ ਹੀ ਉਬਾਲ ਦੂੰ ਤੈਨੂੰ, ਨਾਲੇ ਤੂੰ ਖਾ ਲਾ, ਆਪਾਂ ਇਕੱਠੇ ਖਾ ਲਾਂਗੇ, ਹੈਂ।
ਖਾ ਲਾਂਗੇ।
ਹੋਰ?
ਲੈ ਨਾ ਮੰਡੀ ਉੱਪਰ ਨਜ਼ਾਰਾ ਨਹੀਂ ਵੱਜਿਆ ਸੀ ਨਾ, ਤੇ ਸਰਗੀਆਂ ਸੀ।
ਕਿਵੇਂ? ਪਾ ਦੇ, ਪਾ ਦੇ ਭਰ ਕੇ, ਵਾਧੂ ਨੇ।
ਦੁਪਹਿਰੇ ਵੀ ਪਾਉਣਾ।
ਕੋਈ ਨਹੀਂ, ਵਿੱਚ ਦਿਖਾਈ ਜਾਣੀ ਹੈ, ਇਹ ਭਾਰਾ ਹੈ ਜੁਗਾੜ। ਇੱਕ ਪਾਸੇ ਖੋਆ ਪਾਤਾ, ਖਾ ਲਿਆ ਬੰਦੇ ਨੇ, ਤੇ ਇੱਕ ਪਾਸੇ ਫੁਲਕਾ ਖਾਧਾ ਹੋਵੇ, ਫੁਲਕਾ ਹਜਮ ਆ ਜਾਂਦਾ, ਦਲੀਆ ਜਾਂ ਫੁਲਕਾ ਛੇਤੀ। ਤੇ ਖੋਆ ਤਾਂ ਤੈਨੂੰ ਪਤਾ ਹੀ ਹੈ, ਰੱਜ ਕੇ ਖਾਧਾ ਹੋਵੇ ਤਾਂ 8-10 ਘੰਟੇ ਲੋੜ ਹੀ ਨਹੀਂ ਕਾਹੇ ਦੀ।
ਸਮੇਲੋ।
ਯਾਰ ਗਾਜਰੇਲਾ ਬਣਾ ਲਈਏ ਇੱਕ ਦਿਨ, ਹਨਾ? ਇਹ ਤੇ ਮੈਂ ਕੱਲ੍ਹ ਵੇਖਿਆ ਸੀ ਯੂਟਿਊਬ ਤੇ, ਇਹ ਤਾਂ ਸੌਖਾ ਹੀ ਯਾਰ।
ਇਹਨੂੰ ਛੇੜ ਕੇ ਆਪ ਲੰਘ ਜੂ।
ਛਿੰਝਣੀ ਛੇੜ ਕੇ ਆਪ ਲੰਘ ਜੂ, ਮੇਰੀ ਥਾਂ ਤੇ ਖੁਰਚ ਨਾ ਤੂੰ ਮਾਰ ਦੇਈਂ ਯਾਰ। ਥੋੜ੍ਹਾ ਬਹੁਤਾ ਚਿਰ 'ਚ ਮੈਨੂੰ ਕੰਮ ਹੋ ਗਿਆ, ਠੀਕ ਹੈ।
ਕਹਿੰਦਾ ਛਿੰਝਣੀ ਛੇੜ ਕੇ ਹੁਣ ਲੰਘ ਜਾਣਾ ਇਹਨੇ ਕਹਿੰਦਾ।
ਪੇਸਟ ਜੀ ਨਾਲ ਆਪਾਂ ਦਾਤਣ ਕਰਦੇ ਰਹਿੰਦੇ ਹਾਂ, ਆਪਣੇ ਦੰਦ ਬਚ ਗਏ 50-60 ਸਾਲ ਚ, ਨਹੀਂ ਤਾਂ ਸਿੱਟਦੇ ਡਿੱਗ ਪੈਂਦੇ ਹੁਣ ਨੂੰ। ਇੱਕ ਸਰਦੀ 'ਚ ਗੰਨਾ ਜ਼ਰੂਰ ਮੈਂ ਚੂਪਦਾ।
ਕੱਲ੍ਹ ਮੇਰਾ ਇਰਾਦਾ ਹੋਇਆ ਮੈਂ ਗੰਨਾ ਚੂਪੇ, ਤੂੰ ਹੁੰਦਾ ਫਿਰ ਚੂਪਦੇ।
ਕੋਈ ਨਹੀਂ, ਚੂਪ ਲੈਣਾ ਸੀ ਫਿਰ, ਇੱਥੇ ਗੰਨੇ ਨੂੰ ਕਿਹੜਾ ਫਿਰ ਮੋਹਰ ਲੱਗੀ ਹੈ, ਪਰ ਚੱਲ ਅੱਜ ਮੈਂ ਆਊਂ, ਆਪਾਂ ਇਕੱਠੇ ਪੱਟਾਂਗੇ ਦੋ ਤਿੰਨ ਗੰਨੇ ਉੱਥੋਂ। ਆਪਾਂ ਨੂੰ ਤਾਂ ਮੁੱਕਦੇ ਨਹੀਂ ਗੇ ਬਹੁਤ। ਜਿਹੜੀ ਹੈਗੀ ਨਾ ਇੱਕ ਚ ਹੈਗੀ ਪੰਜ ਸੱਤ ਮੁੱਠ ਚ, ਉਹਦੇ ਚ ਬੂਟੇ ਚ।
ਉਹ ਮੇਰੇ ਆ।
ਤੇਰੇ ਆ। ਉਹਨੂੰ ਉਹਨਾਂ ਚੋਂ ਕੱਟਿਆ ਕਰ ਚਾਕੂ ਨਾਲ। ਉਹਦੀਆਂ ਥੋੜ੍ਹਾ ਛੱਡ ਦੇ ਨਾ ਉੱਤੋਂ, ਜਿਹੜਾ ਫੁੱਟ ਕੇ ਦੁਬਾਰੇ ਬੂਟਾ ਫਿਰ ਬਣ ਜੇ ਉਹ। ਬਾਈ, ਆਹ ਰੱਸਿਆਂ ਦੇ ਉੱਤੇ ਕੱਪੜਾ ਦੇ ਦੀਂ ਕਰੇਟ ਦੇ।